કેવો તો બાદ મે પૂછેંગે મગર સબસે પહેલા સવાલ હે કે ક્યા સવરન સિંહ સલારિયા ઇલેક્શન લડ રહે હે નમસ્કાર ઇતકે سارے મેરે પત્રકાર ભરા ઇતકે મેરે એક છોટે દે નોટિસ તે આયે તોડા સારે અમર બહોત બહોત તનવાદ ઓર મેનુ પૂરી ઉમીદ હે કે તોડા પ્યાર તોડા સાથ હમેશા મેરે नाल રયા और जड़ा क्वेश्चन आज पूछ रहे हो कि स्वर्ण सलारिया इलेक्शन लड़ेगा यस सौ टका दो हजार चौबीस का इलेक्शन स्वर्ण सलारिया लोग सभा गुरदासपुर तो लड़ने जा रहा है और पार्टी के निशान पर लड़ेगा और ये सारा डिस्कलोज जो पार्टी का निशान है बुधवार भीरबार तक क्लियर हो जाएगा लेकिन ਲੜਨੇ ਲਈ ਜਾ ਰਿਹਾ 100 ਟਕਾ ਚਿੱਤਨ ਮਾਸੇ ਜਾ ਰਿਹਾ ਉਹਦਾ ਕਾਰਨ ਸਿਰਫ ਇੱਕੋ ਹੀ ਹੈਗਾ ਕਿ ਮੈਂ ਲੋਕਲ ਕਿਸਾਨ ਦਾ ਪੁੱਤਰ ਹੈਗਾ ਫ੍ਰੀडम फाइਟਰ ਦਾ ਪੁੱਤਰ ਹੈਗਾ ਇਸ ਹਲਕੇ ਦੇ ਹਰ ਚੀਜ਼ ਨੂੰ ਜਾਣਦਾ ਕਿਉਂਕਿ ਇੱਥੇ ਪੈਦਾ ਹੋਇਆ ਪੜਿਆ ਇੱਥੇ ਜ਼ਿੰਦਗੀ ਗੁਜ਼ਾਰੀ ਹੈ ਔਰ ਇੱਕ ਲੋਅਰ ਲੀਡਰ ਮੀਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦਾ ਮੈਨੂੰ ਸਾਰੇ ਦੁੱਖ ਤੇ ਲੋਕਾਂ ਦੇ ਪੱਤੇ ਉਦੇ ਵਾਸਤੇ ਜਦੋਂ ਵੀ ਮੈਨੂੰ ਮੌਕਾ ਮਿਲਿਆ ਮੈਂ ਮਾਨਯੋਗ ਸੁਆਮੀ ਰਾਮਦੇਵ ਜੀ ਨੂੰ ਲੈ ਕੇ ਆਇਆ ਤਾਂ ਕਿ ਲੋਕੀ ਯੋਗ ਕਰਨ ਔਰ ਆਪਣਾ ਆਪ ਨੂੰ ਥੋੜਾ ਜਿਆਦਾ ਤੰਦਰੁਸਤ ਰੱਖਣ ਜਦੋਂ ਸਨਾਤਨ ਦੀ ਵਾਰੀ ਆਈ ਸਵਰਨ ਸਲਾਰਿਆ ਤੋਂ ਵੱਡਾ ਸਨਾਤਨੀ ਕੋਈ ਹੋ ਨਹੀਂ ਸਕਦਾ ਮੈਂ ਮਹਾਰਾਜ ਦਿਨੇਂਦਰ ਸਾਸਰੀ ਜੀ ਨੂੰ ਬੇਨਤੀ ਕੀਤੀ ਬਿਗੇਸ਼ਵਰ ਧਾਮ ਸਰਕਾਰ ਨੂੰ ਕਿ ਇੱਕ ਵਾਰੀ ਤੁਸੀਂ ਸਾਡੇ ਪਠਾਨ ਕੋਟਾਓ ਸਾਡੇ ਪਰਿਵਾਰਾਂ ਨੂੰ ਅਸ਼ੀਰਵਾਦ ਦਿਓ ਦਿੰਦੰਦਾ ਪ੍ਰੋਗਰਾਮ ਹੋਇਆ 7.5 ਲੱਖ ਲੋਕਾਂ ਨੇ ਦਰਸ਼ਨ ਕੀਤੇ ਮੈਂ ਬ੍ਰਿੰਦਰ ਸਾਥਰੀ ਜੀ ਮਹਾਰਾਜ ਦਾ ਧੰਨਵਾਦ ਕਰਦਾ ਔਰ ਮੇਰੇ ਲੋਕਾਂ ਦਾ ਵੀ ਧੰਨਵਾਦ ਕਰਦਾ ਕਿ ਜਦੋਂ ਸਾਥਰੀ ਜੀ ਇੱਥੇ ਆਏ ਲੋਕਾਂ ਨੇ ਉਹਨਾਂ ਨੂੰ ਭਗਵਾਨ ਦੇ ਰੂਪ ਦੇ ਸਿਰ ਤੇ ਚੱਕ ਕੇ ਰੱਖਿਆ ਬਹੁਤ ਅੱਛਾ ਇੱਕ ਮੋਹਿਮ ਸੀਗੀ ਔਰ ਬੜਾ ਚੰਗਾ ਲੱਗਿਆ ਹੁਣ ਮੈਂ ਇਹਨਾਂ ਬੇਨਤੀ ਕਰਾਂਗਾ ਕਿ ਮੈਂ ਲੋਕਾਂ ਦੇ ਹੈਲਥ ਕੇਅਰ ਵਾਸਤੇ ਵੀ ਬਹੁਤ ਜ਼ਿਆਦਾ ਵੱਡਾ ਪ੍ਰਯਾਸ ਕੀਤਾ ਕਿ 5 ਲੱਖ ਅਸੀਂ ਕਾਰਡ ਬੰਨਣ ਜਾ ਰਹੇ ਹਾਂ ਜਿੱਥੇ ਨਹੀਂ 1,25,000 ਕਾਰਡ ਬੰਨਣ ਜਾ ਰਹੇ ਹਾਂ ਜਿਹੜੇ ਹਰ ਮੈਂਬਰ ਇੱਕ ਕਾਰਡ ਦੇ ਉੱਤੇ ਪੰਜ ਮੈਂਬਰ ਹੋਣਗੇ 6 ਮੈਂਬਰ ਹੋਣਗੇ ਫੈਮਿਲੀ ਦੇ 18 ਸਾਲ ਤੋਂ ਲੈ ਕੇ 65 ਸਾਲ ਤੱਕ ਇਹ ਮੋਹਬੀ ਸਾਰੀ 100% ਦੋ ਜਨ 2024 ਤੋਂ ਲੈ ਕੇ ਜਨ 2029 ਤੱਕ 100% ਫ੍ਰੀ ਹੋਏਗੀ ਕਿਸੇ ਦੀ ਬਿਮਾਰੀ ਕਿਸੇ ਵੀ ਕਿਸਮ ਦੀ ਹੋਏਗੀ ਉਹ ਚਾਹੇ ਹਾਰਟ ਦੀ ਹੋਏ ਤੋ ਵੀ ਫ੍ਰੀ ਇਲਾਜ ਹੋਏਗਾ ਇਹ ਕੋਈ ਆਪਰੇਸ਼ਨ ਹੋਏਗਾ ਤੋ ਵੀ ਫ੍ਰੀ ਲਾਡ ਹੋਏਗਾ ਅਸੀਂ ਸ਼੍ਰੀਵਾਰ 11 ਵਜੇ ਸਾਰੇ ਜਿਹੜੇ ਹਲਕੇ ਦੇ ਪੂਰੇ ਲੋਕ ਸਭਾ ਦੇ ਡਾਇਰੈਕਟਰ ਡਿਪਟੀ ਡਾਇਰੈਕਟਰ ਪਿੰਡਾਂ ਦੇ ਪ੍ਰਧਾਨਾਂ ਨੂੰ ਟ੍ਰੀਟਮੈਂਟ ਕਾਰਡ ਦਿੱਤੇ ਦੇਣ ਜਾ ਰਿਹਾ ਔਰ ਅਗਲੇ ਸ਼੍ਰੀਚਾਰਵਾਰ ਨੂੰ 25 ਤੋਂ 30 ਹਜ਼ਾਰ ਕਾਰਡ ਹੋਰ ਵੰਡ ਲਿਆ ਜਿਹੜੇ ਲੱਖਾਂ ਚ ਲੋਕਾਂ ਦਾ ਲਾਡ ਹੋ ਗਿਆ ਇਹ ਸਾਰਾ ਮੇਰੇ ਪਰਿਵਾਰ ਵਾਸਤੇ ਮੈਂ ਕਰ ਰਿਹਾ ਮੇਰੀ ਲੋਕ ਸਭਾ ਵਾਸਤੇ ਕਰ ਰਿਹਾ ਔਰ ਇੱਕ ਦਿਨ ਵਾਸਤੇ ਨਹੀਂ ਇਲੈਕਸ਼ਨ ਤੇ ਇੱਕ ਮਹੀਨੇ ਦਾ ਹੋਏਗਾ ਮੈਂ ਆਉਣ ਵਾਲੇ 5 ਸਾਲ ਤੱਕ ਬਿਮਾਰੀ ਕਿਸੇ ਦੀ ਕਿਸੇ ਤਰ੍ਹਾਂ ਦੇ ਵੀ ਹੋਏ ਉਹਦਾ ਲਾਸ ਕਰ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬਿਮਾਰੀ ਪੁੱਛ ਕੇ ਨਹੀਂ ਆਂਦੀ ਬਿਮਾਰੀ ਕੋਈ ਵੀ ਬਿਮਾਰ ਹੋ ਸਕਦਾ ਹੈ ਉਹ ਜਿਹਦੇ ਨੂੰ ਇਹ ਗਾਰੰਟੀ ਹੈ ਕਿ 5 ਸਾਲ ਤੱਕ ਮੈਂ ਸੇਫ ਹਾਂ ਉਹ ਪਰਿਵਾਰ ਨੂੰ ਮੈਂ ਬੇਨਤੀ ਕਰਾਂਗਾ ਉਹ ਸਲਾਰੀਆ ਸਾਹਿਬ ਦੇ ਨਾਲ ਖੜੇ ਰਹਿਣ ਸਲਾਰੀਆ ਤੁਹਾਡੇ ਘਰ ਦਾ ਬੱਚਾ ਹੈ ਇਹ ਮੇਰੀ ਬੇਨਤੀ ਹੈਗੀ ਹੈ ਕਿ ਮੈਂ ਅਗਰ ਇੱਥੇ ਹੈਗਾ ਸਾਰੇ ਪਰਿਵਾਰ ਨੂੰ ਛੱਡ ਕੇ ਸਿਰਫ ਤੁਹਾਡੀ ਸੇਵਾ ਵਾਸਤੇ सिंह सलारिया जो है भाजपा के कार्यकाल हैं। अब आपने ये बोल दिया कि आप किसी और पार्टी के सिंबल से लड़ोगे तो भाजपा से इस्तीफा तो देना ही पड़ेगा देखो जब इस्तीफे की बारी आएगी वो भी देखा जाएगा लेकिन गारंटेड है कि भाजपा का कैंडिडेट अनाउंसड है नो डिस्प्यूट नो गिले छिकवे क्योंकि ना मैं टिकट मंगी ना मैं टिकट का कोई विरोध बिल्कुल नहीं है ਜੋ ਉਹਨਾਂ ਨੇ ਕੀਤਾ ਬਹੁਤ ਚੰਗਾ ਕੀਤਾ ਮੈਂ ਇਹ ਕਹਿ ਸਕਣਾ ਕਿ ਮੈਂ ਟਿਕਟ ਲੜ ਰਿਹਾ 100% ਮੈਂਬਰ ਆਫ ਪਾਰਲੀਮੈਂਟ ਹਲਕਾ ਗੁਰਦਾਸਪੁਰ ਦਾ ਸਵਰਨ ਸਲਾਰਿਆ ਬਣਨੇ ਜਾ ਰਹੇ ਹਾਂ ਭਾਜਪਾ ਕੋ ਤਾਂ ਛੋਣਾ ਹੀ ਪੜੇਗਾ ਨਾ ਕਿਉਂਕਿ ਟਿਕਟ ਕਲੀਅਰ ਹੋ ਚੁੱਕੀ ਹੈ ਅੰਡਰਸਟੂਡ ਚਲੋ ਇਦਾ ਹੀ ਕਹਿ ਸਕਨੇ ਆ ਕਿ ਤੁਹਾਨੂੰ ਇੱਕ 7 ਦਿਨ ਦਾ ਵੇਟ ਕਰੋ ਲੇਕਿਨ ਸਾਰੇ ਪਰਿਵਾਰਾਂ ਨੂੰ ਬੇਨਤੀ ਕੋਈ ਹੈਗੀ ਕਿ ਇਸ ਵਾਰ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਉਹ ਬਣਾਣਾ ਹੈ ਜਿਹੜਾ ਤੁਹਾਡਾ ਖਿਆਲ ਰੱਖੇ ਤੁਹਾਡੀ ਬੱਚਿਆਂ ਦੀ ਨੌਕਰੀ ਵਾਸਤੇ ਬੱਚਿਆਂ ਦੇ ਚਿੱਟਾ ਬੰਦ ਕਰਨ ਵਾਸਤੇ ਇੰਡਸਟਰੀ ਵਾਸਤੇ ਰੋਡ ਵਾਸਤੇ ਐਜੂਕੇਸ਼ਨ ਵਾਸਤੇ ਔਰ ਸਵਰਨ ਫਲਾਰੀਆ ਇੱਕ ਇਦਾਂ ਦਾ ਬੰਦਾ ਹੈ ਜਿਹਨੂੰ ਸਾਰਾ ਐਕਸਪੋਜ਼ਰ ਸਿਟੀ ਦਾ ਵੀ ਹੈਗਾ ਪਿੰਡਾਂ ਦਾ ਵੀ ਹੈਗਾ ਦੁੱਖ ਤਕਲੀਫੀ ਹੈਗਾ ਔਰ ਇੱਕ ਲੋਅਰ ਮਿਡਲ ਕਲਾਸ ਫੈਮਿਲੀ ਤੋਂ ਆਂਦਾ ਹੈ ਕਿਹੜੀ ਕੰਪਨੀ ਜਿਹਨੂੰ ਕੋਈ ਈਗੋ ਨਹੀਂ ਹੈਗੀ ਉਹ ਚਾਹੁੰਦਾ ਹੈ ਕਿ ਇੱਕ ਬਾਰੇ ਮੈਨੂੰ ਮੌਕਾ ਮਿਲੇ ਸੇਵਾ ਕਰਨ ਦਾ ਮੈਂ ਬੇਨਤੀ ਕਰਾਂਗਾ ਮੇਰੇ ਸਾਰੇ ਪ੍ਰਾਣੂ ਕਿ ਸਾਰੇ ਪਰਿਵਾਰਾਂ ਨੂੰ ਮੈਸੇਜ ਆਣਾ ਚਾਹੀਦਾ ਕਿ ਇਸ ਵਾਰ ਸਵਰਨ ਸਲਾਰਿਆ ਲੋਕ ਸਭਾ ਗੁਰਦਾਸਪੁਰ ਦਾ ਨੰਬਰ ਪਾਰਲੀਮੈਂਟ ਹੋਏਗਾ ਧੰਨਵਾਦ ਨਮਸਕਾਰ